ਤੁਸੀਂ ਇਹਨਾਂ ਨੂੰ laddu gopal ਬਣਾ ਕੇ ਲੈ ਕੇ ਆਏ ਹੋ। ਕਿੰਨੇ ਦਿਨਾਂ ਤੋਂ ਜਿਹੜੀਆਂ ਤਿਆਰੀਆਂ ਜਿਹੜੀਆਂ ਚੱਲ ਰਹੀ ਸੀਗੀ ਤੇ ਅੱਜ ਜਿਹੜੇ ਆ ਤੁਸੀਂ ਇੱਥੇ ਪਹੁੰਚੇ?
ਬਹੁਤ ਦਿਨਾਂ ਦੇ ਚਾਅ ਹੈਗਾ ਜੀ ਕਿ ਅੱਜ ਜਾਣੇ ਜਾਣਾ ਹੈ, ਅੱਜ ਪਹੁੰਚਣਾ ਹੈ, ਖਾਟੂ श्याम ਦਾ ਦਰਸ਼ਨ ਕਰਨੇ ਕਰਨਾ ਹੈ।
ਸਾਨੂੰ ਹਰੇਕ ਸ- ਸਨਾਤਨੀ ਧਰਮ ਨੂੰ ਅੱਜ ਕੱਲ੍ਹ ਬਣ ਠਣ ਕੇ ਇੱਦਾਂ ਸਾਰੇ ਬੱਚਿਆਂ ਨੂੰ ਚੰਗੇ ਰਾਹ ਪਾਉਣਾ ਚਾਹੀਦਾ ਜੀ।
ਬਿਲਕੁਲ। ਤੇ ਅੱਜ ਛੋਟੇ ਛੋਟੇ ਬੱਚੇ ਜਿਹੜੇ ਨੇ ਕ੍ਰਿ- ਕ੍ਰਿਸ਼ਨ ਜੀ ਬਣੇ ਹੋਏ ਨੇ, ਕੁੜੀਆਂ ਜਿਹੜੀਆਂ ਨੇ ਰਾਧਾ ਰਾਣੀ ਦਾ ਰੂਪ ਬਣੀਆਂ ਹੋਈਆਂ ਨੇ, ਉਹਨਾਂ ਬਾਰੇ ਬੱਚਿਆਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ।
ਬਹੁਤ ਅੱਛੀ ਗੱਲ ਹੈ, ਇਹ ਸਾਡੀ ਸੰਸਕ੍ਰਿਤੀ ਹੈ। ਇਹ ਬੱਚਿਆਂ ਨੂੰ ਜੇ ਆਪਾਂ ਆਪਣੀ ਸੰਸਕ੍ਰਿਤੀ ਬਾਰੇ ਨਹੀਂ ਦੱਸਾਂਗੇ ਤਾਂ ਫਿਰ ਮਾੜੀ ਗੱਲ ਹੋ ਜੂਗੀ।
ਕੋਈ ਜਿਹੜੇ ਆ ਅੱਜ janmashtmi ਨੂੰ ਲੈ ਕੇ ਬਹੁਤ ਜ਼ਿਆਦਾ ਉਹਨਾਂ ਦੇ ਵਿੱਚ ਜਿਹੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
ਜਿਹੜੇ ਸਨਾਤਨ ਧਰਮ ਦੇ ਤਿਉਹਾਰ ਜਿੰਨੇ ਵੀ ਹੈ ਨਾ ਜੀ, ਦੋ ਤਿਉਹਾਰ ਸਭ ਤੋਂ ਵੱਡੇ ਨੇ, ਇੱਕ janmashtmi, ਇੱਕ ਸ਼ਿਵਰਾਤਰੀ।
ਜੀ,
ਇਹ ਸਨਾਤਨ ਧਰਮ ਦੇ ਵਿੱਚ ਬਹੁਤ ਧੂਮਧਾਮ ਨਾਲ ਹੀ ਮਨਾਏ ਜਾਂਦੇ ਨੇ।
krishna ਮੰਦਿਰ ਦੇ ਆਪਾਂ ਬਾਹਰ ਖੜੇ ਆ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਰੌਣਕ ਮੇਲਾ ਜਿਹੜਾ ਹੈ ਲੱਗਿਆ ਹੋਇਆ ਹੈ। ਥਾਂ ਥਾਂ ਤੇ ਜਿਹੜੇ ਫੂਡ ਸਟਾਲ ਵੀ ਲੱਗੇ ਹੋਏ ਨੇ, ਬੱਚਿਆਂ ਦੇ ਖਿਡੌਣਿਆਂ ਦੇ ਜਿਹੜੇ ਬੱਚੇ ਦੇ ਖਿਡੌਣੇ ਵਾਲੇ ਵੀ ਆਏ ਹੋਏ ਨੇ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਥਾਂ ਨੂੰ ਬੜੇ ਜ਼ਿਆਦਾ ਜ਼ੋਰ ਸ਼ੋਰ ਨਾਲ ਜਿਹੜਾ ਸਜਾਇਆ ਹੋਇਆ, ਹਰ ਇੱਕ ਚੀਜ਼ ਦਾ ਪੂਰੇ ਤਰੀਕੇ ਨਾਲ ਪ੍ਰਬੰਧਕ ਜਿਹੜਾ ਹੈ ਕੀਤਾ ਗਿਆ ਹੈ। ਇੱਕ ਮੇਲੇ ਦਾ ਆਪਾਂ ਕਹਿ ਸਕਦੇ ਹਾਂ, ਇੱਕ ਮੇਲੇ ਦੀ ਝਾਕੀ ਜਿਹੜੀ ਹੈ ਇਹਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਇਹ ਤੁਸੀਂ ਦੇਖ ਸਕਦੇ ਹੋ krishna ਮੰਦਿਰ ਤੇ ਆਪਾਂ ਬਾਹਰ ਜਿਹੜੇ ਨੇ ਖੜੇ ਨੇ, ਬਾਹਰ ਜਿਹੜੇ ਮੌਜੂਦ ਆ krishna ਮੰਦਿਰ ਦੇ ਅੰਦਰ ਦੀਆਂ ਜਿਹੜੇ ਤਸਵੀਰਾਂ ਨੇ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ ਨੇ। ਹੁਣ ਜੇ ਆਪਾਂ ਗੱਲ ਕਰੀਏ krishna ਮੰਦਿਰ ਦੇ ਬਾਹਰ ਦੀਆਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਿੰਨੇ ਸ਼ਰਧਾਲੂ ਜਿਹੜੇ ਨੇ ਆ ਰਹੇ ਨੇ। ਅੱਜ janmashtmi ਦੇ ਤਿਉਹਾਰ ਦੇ ਮੌਕੇ ਉੱਤੇ ਕਿੰਨੇ ਲੋਕ ਜਿਹੜੇ ਨੇ ਇੱਥੇ ਆ ਰਹੇ ਨੇ, ਨਤਮਸਤਕ ਜਿਹੜੇ ਹੁਣ ਆ ਰਹੇ ਨੇ। ਇਸ ਦੇ ਨਾਲ ਨਾਲ ਤੁਹਾਨੂੰ ਦਿਖਾ ਦਈਏ ਕਿ ਲੋਕ ਜਿਹੜੇ ਨੇ ਕਿੰਨੇ ਤਾਦਾਦ ਦੇ ਵਿੱਚ ਮੌਜੂਦ ਨੇ। ਹਰ ਕੋਈ ਆਪਣੀ ਇੱਛਾਵਾਂ ਨੂੰ ਲੈ ਕੇ ਆ ਰਿਹਾ ਹੈ, ਕੋਈ ਆਪਣੇ ਜਿਹੜੇ laddu gopal ਜੀ ਨੂੰ ਲੈ ਕੇ ਆ ਰਹੇ ਨੇ, ਜਿਨ੍ਹਾਂ ਨੇ laddu gopal ਜੀ ਦਾ ਜਿਹੜਾ ਹੈ ਸਵਰੂਪ ਰੱਖਿਆ ਹੋਇਆ ਹੈ। ਰਾਧੇ ਰਾਧੇ ਜੀ, ਅੱਜ ਇੱਥੇ ਪਹੁੰਚੇ ਹੋ, ਪਹਿਲਾਂ ਤਾਂ ਇਹ ਦੱਸੋ ਕਿੰਨੇ ਕੁ ਖੁਸ਼ੀ ਹੋ ਰਹੀ ਹੈ?
ਰਾਧੇ ਰਾਧੇ ਜੀ। ਬਹੁਤ ਜ਼ਿਆਦਾ ਖੁਸ਼ੀ ਹੈਗਾ ਜੀ।
ਬਹੁਤ ਜ਼ਿਆਦਾ ਖੁਸ਼ੀ ਹੈ। ਅੱਜ ਇਹ ਤੁਸੀਂ ਇਹਨਾਂ ਨੂੰ laddu gopal ਬਣਾ ਕੇ ਲੈ ਕੇ ਆਏ ਹੋ।
ਹਾਂਜੀ,
ਕਿੰਨੇ ਦਿਨਾਂ ਤੋਂ ਜਿਹੜੀਆਂ ਤਿਆਰੀਆਂ ਜਿਹੜੀਆਂ ਚੱਲ ਰਹੀ ਸੀਗੀ ਤੇ ਅੱਜ ਜਿਹੜੇ ਆ ਤੁਸੀਂ ਇੱਥੇ ਪਹੁੰਚੇ?
ਬਹੁਤ ਦਿਨਾਂ ਦੇ ਚਾਅ ਹੈਗਾ ਜੀ ਕਿ ਅੱਜ ਜਾਣੇ ਜਾਣਾ ਹੈ, ਅੱਜ ਪਹੁੰਚਣਾ ਹੈ, ਖਾਟੂ श्याम ਦਾ ਦਰਸ਼ਨ ਕਰਨੇ ਕਰਨਾ ਹੈਗਾ।
ਖਾਟੂ ਸ਼ਾਮ ਦੇ ਦਰਸ਼ਨ ਤੇ ਅੱਜ ਇੱਥੇ ਪਹੁੰਚੇ ਹੋ janmashtmi ਦੇ ਮੌਕੇ ਤੇ, ਕੀ ਇੱਛਾ ਲੈ ਕੇ ਪਹੁੰਚੇ ਹੋ ਕਿ ਹਾਂ ਲੱਗਦਾ ਹੈ laddu gopal ਜੀ krishna ਜੀ ਜਿਹੜੇ ਨੇ ਪੂਰੀ ਕਰ ਦੇਣਗੇ?
ਹਾਂਜੀ ਹਾਂਜੀ। मन में तो बड़ा आस लेके आए हैं जी, देखते हैं laddu gopal, भरोसा हैगा पूरा करेंगे।
ਰਾਧੇ ਰਾਧੇ।
ਰਾਧੇ ਰਾਧੇ ਜੀ।
ਅੱਜ ਇੱਥੇ ਪਹੁੰਚੇ ਹੋ, ਤੁਹਾਨੂੰ ਪਤਾ ਅੱਜ ਕੀ ਹੈ?
ਅੱਜ janmashtmi ਹੈ ਜੀ।
janmashtmi ਹੈ। ਕਿਸ ਤਰੀਕੇ ਨਾਲ ਇੱਥੇ ਪਹੁੰਚੇ ਹੋ, ਆਪਣੇ laddu gopal ਨੂੰ ਤੁਸੀਂ ਗੋਪਾਲ ਜੀ ਬਣਾਇਆ ਹੋਇਆ ਹੈ, ਕਿੱਦਾਂ ਦਾ ਲੱਗ ਰਿਹਾ ਹੈ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ। ਸਾਨੂੰ ਹਰੇਕ ਸ- ਸਨਾਤਨੀ ਧਰਮ ਨੂੰ ਅੱਜ ਕੱਲ੍ਹ ਬਣ ਠਣ ਕੇ ਇੱਦਾਂ ਸਾਰੇ ਬੱਚਿਆਂ ਨੂੰ ਚੰਗੇ ਰਾਹ ਪਾਉਣਾ ਚਾਹੀਦਾ ਜੀ।
ਬਿਲਕੁਲ। ਤੇ ਅੱਜ ਤੁਸੀਂ ਇੱਥੇ ਆਏ ਹੋ, ਆਪਣੇ ਪਰਿਵਾਰ ਨਾਲ ਆਏ ਹੋ, ਕਿਸ ਤਰੀਕੇ ਨਾਲ ਕਿਹੜੀ ਮੁਰਾਦਾਂ ਲੈ ਕੇ ਇੱਥੇ ਆਏ ਹੋ ਜੋ ਕਿ ਹਾਂ ਲੱਗਦਾ ਕਿ ਪੂਰੇ ਕਰਨਗੇ laddu gopal ਜੀ?
ਹਾਂਜੀ ਹਾਂਜੀ। ਇਹ ਸਾਡੇ ਜੋ krishna ਭਗਵਾਨ ਜੀ ਨੇ ਜੀ, ਇਹ ਸਭ ਦੀ ਮਨੋਕਾਮਨਾ ਪੂਰੀ ਕਰਨ ਜੀ।
ਇਸ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਅਸੀਂ ਬਣਾ ਠਣਾ ਕੇ ਇੱਥੇ ਲੈ ਕੇ ਆਏ ਹਾਂ ਜੀ।
janmashtmi ਦੇ ਤਿਉਹਾਰ ਉੱਤੇ ਜਿਹੜੇ ਲੋਕਾਂ ਦੀ ਤੁਸੀਂ ਦੇਖ ਲਿਆ, ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ। ਤੇ ਸਾਡੇ ਨਾਲ krishna ਮੰਦਿਰ ਦੇ ਜਿਹੜੇ ਟਰਸਟੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਸਰ, ਸਭ ਤੋਂ ਪਹਿਲਾਂ janmashtmi ਦੇ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ।
Thank you very much. ਮੈਂ ਤੁਹਾਨੂੰ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ janmashtmi ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਅਤੇ ਪਰਮਾਤਮਾ ਅੱਗੇ ਪ੍ਰਾਰਥਨਾ ਕਰਦਾ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣ।
ਜੀ, ਤੇ ਅੱਜ ਇੱਥੇ ਲੋਕ ਜਿਹੜੇ ਨੇ ਪਹੁੰਚੇ ਨੇ, ਨਤਮਸਤਕ ਹੋਣੇ ਹੋ ਰਹੇ ਨੇ। ਪਹਿਲਾਂ ਤਾਂ ਇਹ ਦੱਸੋ, ਲੋਕਾਂ ਦੇ ਸ਼ਰਧਾਲੂਆਂ ਦਾ ਇੰਨਾ ਪਿਆਰ ਦੇਖ ਕੇ ਕੀ ਕਹਿਣਾ ਚਾਹੋਗੇ?
ਮੈਂ ਸਾਰੇ ਸ਼ਰਧਾਲੂਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਅੱਜ ਵੱਧ ਤੋਂ ਵੱਧ ਇੱਥੇ ਆ ਕੇ ਕ੍ਰਿਸ਼ਨ ਮਹਾਰਾਜ ਜੀ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਬਣਾਓ।
ਜੀ, ਤੇ ਅੱਜ ਜਿਹੜੇ ਛੋਟੇ ਛੋਟੇ ਬੱਚੇ ਜਿਹੜੇ ਨੇ ਕ੍ਰਿ- ਕ੍ਰਿਸ਼ਨ ਜੀ ਬਣੇ ਹੋਏ ਨੇ, ਕੋਈ laddu gopal ਜੀ ਬਣੇ ਹੋਏ, ਛੋਟੀ ਛੋਟੀਆਂ ਕੁੜੀਆਂ ਜਿਹੜੀਆਂ ਨੇ ਰਾਧਾ ਰਾਣੀ ਦਾ ਰੂਪ ਬਣੀਆਂ ਹੋਈਆਂ ਨੇ, ਉਹਨਾਂ ਬਾਰੇ, ਬੱਚਿਆਂ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਅੱਛੀ ਗੱਲ ਹੈ, ਇਹ ਸਾਡੀ ਸੰਸਕ੍ਰਿਤੀ ਹੈ। ਇਹ ਬੱਚਿਆਂ ਨੂੰ ਜੇ ਆਪਾਂ ਆਪਣੀ ਸੰਸਕ੍ਰਿਤੀ ਬਾਰੇ ਨਹੀਂ ਦੱਸਾਂਗੇ ਤਾਂ ਫਿਰ ਮਾੜੀ ਗੱਲ ਹੋ ਜੂਗੀ।
ਬਿਲਕੁਲ। ਤੇ ਸਰ, ਅੱਜ ਲੱਗਦਾ ਹੈ ਕਿ ਹਾਂ ਅੱਜ ਇਹ ਤਿਉਹਾਰ ਹੈ ਬਹੁਤ ਪੂਰੇ ਵਿਸ਼ਵ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਧੂਮਧਾਮ ਤਰੀਕੇ ਨਾਲ ਮਨਾਇਆ ਜਾ ਰਿਹਾ ਹੈ। ਹਰ ਕੋਈ ਜਿਹੜਾ ਆ ਅੱਜ janmashtmi ਨੂੰ ਲੈ ਕੇ ਬਹੁਤ ਜ਼ਿਆਦਾ ਉਹਨਾਂ ਦੇ ਵਿੱਚ ਜਿਹੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
ਜਿਹੜੇ ਸਨਾਤਨ ਧਰਮ ਦੇ ਤਿਉਹਾਰ ਜਿੰਨੇ ਵੀ ਹੈ ਨਾ ਜੀ, ਦੋ ਤਿਉਹਾਰ ਸਭ ਤੋਂ ਵੱਡੇ ਨੇ, ਇੱਕ janmashtmi, ਇੱਕ ਸ਼ਿਵਰਾਤਰੀ।
ਜੀ,
ਇਹ ਸਨਾਤਨ ਧਰਮ ਦੇ ਵਿੱਚ ਬਹੁਤ ਧੂਮਧਾਮ ਨਾਲ ਹੀ ਮਨਾਏ ਜਾਂਦੇ ਨੇ।
ਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਅੱਜ laddu gopal ਦੀ ਜੀ ਦੇ ਜਨਮ ਦੇ ਉੱਤੇ?
ਗੱਲ ਹੈ ਕਿ ਜਨ krishna ਮੰਦਰ ਵੱਲੋਂ janmashtami ਦਾ ਤਿਉਹਾਰ ਜਿਹੜਾ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਔਰ ਇਹਦੀ ਅਸੀਂ ਸਥਾਪਨਾ ਸਤਾਰਾਂ ਜੁਲਾਈ ਉੱਨੀ ਸੌ ਤਿਰਾਸੀ 'ਚ ਕੀਤੀ ਸੀ। ਉਸ ਤੋਂ ਬਾਅਦ ਮੰਦਰ ਵਿੱਚ ਸਤਾਈ ਪ੍ਰਤਿਸ਼ਠਿਤ ਮੂਰਤੀ ਹੈਗੀ ਹੈ, ਜਿਨ੍ਹਾਂ ਦੀ ਰੋਜ਼ਾਨਾ ਪੂਜਾ ਕਰਕੇ, ਭੋਗ ਲਗਾ ਕੇ ਭੋਜਨ ਸੰਤਾਂ ਨੂੰ ਰੋਟੀ ਖਿਲਾਈ ਜਾਂਦੀ ਹੈ।
ਜੀ।
ਅੱਜ ਵੀ ਚਾਰ ਸੌ ਸੰਤ ਆਏ ਸੀਗੇ ਬਾਹਰੋਂ, ਉਹਨਾਂ ਨੂੰ ਸਵੇਰੇ ਖਾਣਾ ਖਿਲਾ ਕੇ ਉਹਨਾਂ ਦੀ ਵਿਦਾਈ ਕੀਤੀ ਹੈ। ਉਹਨਾਂ ਨੂੰ ਦਕਸ਼ਨਾ ਔਰ ਲੋਈ ਦੇ ਕੇ ਉਹਨਾਂ ਦੀ ਅੱਜ ਵਿਦਾਈ ਕੀਤੀ ਹੈ। ਉਸ ਤੋਂ ਬਾਅਦ ਅੱਜ ਸ਼ਾਮ ਨੂੰ ਸਾਡੀਆਂ ਤਿੰਨ ਝਾਕੀਆਂ ਸਜਾਈਆਂ ਗਈਆਂ ਨੇ ਔਰ ਮੰਦਰ ਦੇ ਲਾਈਟਿੰਗ ਕੀਤੀ ਗਈ ਹੈ, ਜੋ ਕਿ ਦੇਖਣਯੋਗ ਹੈ। ਅਸੀਂ ਤੁਹਾਡੇ ਰਾਹੀਂ ਲੋਕਾਂ ਨੂੰ ਇਹ ਸੰਦੇਸ਼ ਵੀ ਦਿਆਂਗੇ ਕਿ ਜਦੋਂ ਸ਼ਾਮ ਨੂੰ ਉਹ ਦਰਸ਼ਨ ਕਰਨ ਲਈ ਆਉਣ, ਉਹ ਆਪਣਾ ਮੋਬਾਈਲ, ਆਪਣਾ ਸਾਰਾ ਕੀਮਤੀ ਸਮਾਨ ਜਿਹੜਾ ਆਪ ਸੰਭਾਲ ਕੇ ਰੱਖਣ, ਕਿਉਂਕਿ ਬਾਹਰ ਕੁਝ ਸ਼ੈਤਾਨ ਤੱਤਵ ਜਿਹੜੇ ਹੁੰਦੇ, ਜਿਹੜੇ ਉਹ ਵਿੱਚ ਆਏ ਹੁੰਦੇ ਨੇ। ਇਸ ਕਰਕੇ ਉਹਨਾਂ ਨੂੰ ਬੇਨਤੀ ਕਰਾਂ ਕਿ ਆਪਣੇ ਸਮਾਨ ਦਾ ਆਪ ਧਿਆਨ ਰੱਖਣ।
ਬਿਲਕੁਲ, ਧੰਨਵਾਦ।
ਧੰਨਵਾਦ।